ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਨ ਸਭਾ ਚੋਣਾਂ ਲਈ 69 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰਨ ਤੋਂ ਬਾਅਦ ਪਾਰਟੀ ਵਿੱਚ ਬਾਗੀ ਸੁਰਾਂ ਉੱਠਣੀਆਂ ਸ਼ੁਰੂ ਹੋ ਗਈਆਂ। ਇਸੇ ਦੇ ਚੱਲਦਿਆਂ ਜਿੱਥੇ ਸਰਵਣ ਸਿੰਘ ਫਿਲੌਰ ਨੇ ਅਕਾਲੀ ਦਲ ਨੂੰ ਵੱਡਾ ਝਟਕਾ ਦਿੱਤਾ ਹੈ, ਉੱਥੇ ਮੋਗਾ ਵਿੱਚ ਵੀ ਇਸੇ ਤਰ੍ਹਾਂ ਦੀ ਬਗਾਵਤ ਸ਼ੁਰੂ ਹੋ ਗਈ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜ਼ਿਲ੍ਹਾ ਮੋਗਾ ਦੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ 'ਚ ਅਕਾਲੀ ਵਿਧਾਇਕਾ ਬੀਬੀ ਰਾਜਵਿੰਦਰ ਕੌਰ ਭਾਗੀਕੇ ਦੀ ਟਿਕਟ ਇੱਕਦਮ ਕੱਟ ਕੇ ਜਗਰਾਉਂ ਦੇ ਵਿਧਾਇਕ ਆਰ.ਐਸ. ਕਲੇਰ ਨੂੰ ਟਿਕਟ ਦਿੱਤੇ ਜਾਣ ਮਗਰੋਂ ਹਲਕੇ ਦੀ ਅਕਾਲੀ ਸਿਆਸਤ ਵਿੱਚ ਵੱਡਾ ਬਖੇੜਾ ਖੜਾ ਹੋ ਗਿਆ। ਇਸ ਤਰ੍ਹਾਂ ਦੀ ਬਣੀ ਸਥਿਤੀ ਕਰਕੇ ਹਲਕੇ 'ਚ ਅਕਾਲੀ ਸਿਆਸਤ ਦੋਫਾੜ ਹੋ ਕੇ ਰਹਿ ਗਈ। ਵਿਧਾਇਕ ਬੀਬੀ ਰਾਜਵਿੰਦਰ ਕੌਰ ਭਾਗੀਕੇ ਦੀ ਰਿਹਾਇਸ਼ ਤੇ ਸਮਰਥਕਾਂ ਵੱਲੋਂ ਇੱਕ ਵੱਡਾ ਇਕੱਠ ਕਰਕੇ ਪਾਰਟੀ ਤੋਂ ਮੰਗ ਕੀਤੀ ਗਈ ਕਿ ਇਸ ਫੈਸਲੇ ਤੇ ਪੁਨਰ ਵਿਚਾਰ ਕੀਤਾ ਜਾਵੇ, ਕਿਉਂਕਿ ਵਿਧਾਇਕਾ ਦੀ ਅਗਵਾਈ 'ਚ ਹਲਕੇ ਦਾ ਅਥਾਹ ਵਿਕਾਸ ਹੋਇਆ ਹੈ, ਜਿਸ ਕਰਕੇ ਅਕਾਲੀ ਆਗੂ ਅਤੇ ਵਰਕਰ ਉਹਨਾਂ ਨੂੰ ਟਿਕਟ ਦੇਣ ਦੀ ਮੰਗ ਕਰਦੇ ਨੇ।
ਪਾਰਟੀ ਪ੍ਰਧਾਨ ਨੂੰ ਇਹ ਚਾਹੀਦਾ ਜੀ, ਜੋ ਕੈਂਡੀਡੇਟ ਸਾਨੂੰ ਹੁਣ ਦਿੱਤਾ ਕਲੇਰ ਸਾਹਿਬ, ਉਹ ਸਾਨੂੰ ਮਨਜ਼ੂਰ ਨਹੀਂ ਜੀ। ਉਹਦੇ ਵਾਸਤੇ ਅਸੀਂ ਕਦੇ ਵੀ ਵੋਟ ਨਾ ਪਾਉਣੀ ਆ, ਨਾ ਅਸੀਂ ਪਾਉਣ ਕਿਸੇ ਨੂੰ ਦੇਣੀ ਆ ਜੀ। ਅਸੀਂ ਅੱਜ ਬੀਬੀ ਦੀ ਖਾਤਰ ਅਸੀਂ ਦਿਨ ਤਾਂ ਰਾਤ ਇੱਕ ਕਰ ਦੇਣੀ ਹੈ ਜੀ। ਅੱਛਾ। ਸਾਨੂੰ ਬੀਬੀ ਮਨਜ਼ੂਰ ਹੈ ਜੀ। ਅਸੀਂ ਵਿਰੋਧ ਕਰ ਰਹੇ ਹਾਂ ਜੀ, ਜਿਹਨੇ 5 ਸਾਲ ਆਪਦੇ ਹਲਕੇ 'ਚ ਨਹੀਂ ਕੋਈ ਕੰਮ ਕਰਿਆ ਤੇ ਇੱਥੇ ਆ ਕੇ ਕਿੱਥੋਂ ਕੰਮ ਕਰ ਦੂਗਾ ਜੀ? ਉਹਨੂੰ ਸਾਨੂੰ ਮਨਜ਼ੂਰ ਹੀ ਨਹੀਂ ਜੀ। ਸਾਨੂੰ ਤਾਂ ਬੀਬੀ ਰਾਜਵਿੰਦਰ ਕੌਰ ਹੀ ਮਨਜ਼ੂਰ ਹੈ ਜੀ।
ਜੇ ਜੀ ਟਿਕਟ ਨਹੀਂ ਬਦਲੀ ਜਾਂਦੀ, ਫੇਰ ਅਸੀਂ ਜਦੋਂ ਟਿਕਟ ਨਹੀਂ ਬਦਲੀ ਜਾਂਦੀ ਤੇ ਫਿਰ ਅਸੀਂ ਵੀ ਕੁਛ ਨਾ ਕੁਛ ਕਰਾਂਗੇ। ਜਦੋਂ ਸਾਡੇ ਮਨ 'ਚ ਰੋਸ ਆ, ਰੋਸ ਤਾਂ ਕਿਸੇ ਵੀ ਚੀਜ਼ ਦਾ, ਰੋਸ ਤਾਂ ਰੋਸ ਹੀ ਹੁੰਦਾ ਜੀ।
ਦੂਜੇ ਪਾਸੇ ਵਰਕਰਾਂ ਨੇ ਇਸ ਮਾਮਲੇ ਤੇ ਅਗਲੀ ਰਣਨੀਤੀ ਘੜਨ ਲਈ 19 ਨਵੰਬਰ ਨੂੰ ਇਤਿਹਾਸਕ ਗੁਰਦੁਆਰਾ ਤਖਤਪੁਰਾ ਸਾਹਿਬ ਵਿਖੇ ਮੀਟਿੰਗ ਵੀ ਸੱਦ ਲਈ ਹੈ, ਜਿੱਥੇ ਸਖਤ ਫੈਸਲੇ ਲੈਣ ਤੋਂ ਰੋਹ ਵਿੱਚ ਦੱਸੇ ਜਾਂਦੇ ਨੇ। ਭਾਗੀਕੇ ਦੇ ਸਮਰਥਕਾਂ ਮੁਤਾਬਿਕ ਜਗਰਾਉਂ ਦੇ ਵਿਧਾਇਕ ਦਾ ਇਸ ਹਲਕੇ ਨਾਲ ਕੋਈ ਸਬੰਧ ਨਹੀਂ ਹੈ ਅਤੇ ਉਹ ਅੱਜ ਤੱਕ ਕਦੇ ਵੀ ਹਲਕੇ ਵਿੱਚ ਨਹੀਂ ਆਏ, ਜਿਸ ਕਰਕੇ ਇਸ ਬਾਹਰੀ ਉਮੀਦਵਾਰ ਦੇ ਫੈਸਲੇ ਤੇ ਪਾਰਟੀ ਨੂੰ ਮੁੜ ਵਿਚਾਰ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਭਾਗੀਕੇ ਪਰਿਵਾਰ ਨੇ ਹਮੇਸ਼ਾ ਹੀ ਪਾਰਟੀ ਦੀ ਨਿਜ ਸਵਾਰਥ ਸੇਵਾ ਕੀਤੀ ਹੈ, ਜਿਸ ਕਰਕੇ ਪਾਰਟੀ ਨੂੰ ਇਸ ਪਰਿਵਾਰ ਦੀ ਸੇਵਾ ਦਾ ਮੁੱਲ ਪਾਣਾ ਚਾਹੀਦਾ ਹੈ। ਇਸ ਮੌਕੇ ਵਿਧਾਇਕਾ ਬੀਬੀ ਰਾਜਵਿੰਦਰ ਕੌਰ ਭਾਗੀਕੇ ਨੇ ਕਿਹਾ ਕਿ ਹਲਕੇ ਦੇ ਪਾਰਟੀ ਵਰਕਰ ਜੋ ਵੀ ਫੈਸਲਾ ਲੈਣਗੇ, ਉਸ ਨੂੰ ਮਨਜ਼ੂਰ ਹੋਵੇਗਾ, ਕਿਉਂਕਿ ਉਸ ਦੇ ਸਾਥੀਆਂ ਨੇ ਹਮੇਸ਼ਾ ਹੀ ਉਸ ਦਾ ਸਾਥ ਦਿੱਤਾ ਹੈ।
ਜਦੋਂ ਕਾਰਨ ਹੀ ਕੋਈ ਨਹੀਂਗਾ, ਜੇ ਕੋਈ ਕਾਰਨ ਹੋਵੇ ਜਾਂ ਤਾਂ ਕੋਈ ਹੋਵੇ ਵੀ ਸਾਡੇ ਐਮਐਲਏ ਸਾਹਿਬ ਤੇ ਕੋਈ ਕਰਪਸ਼ਨ ਦਾ ਇਲਜ਼ਾਮ ਹੋਵੇ ਜਾਂ ਕਿਸੇ ਤਰ੍ਹਾਂ ਦੇ ਉਹ ਹਲਕੇ ਦੇ ਲੋਕਾਂ 'ਚ ਨਾ ਵਿਚਰੇ ਹੋਣ, ਫਿਰ ਤਾਂ ਅਸੀਂ ਮੰਨ ਵੀ ਸਕਦੇ ਹਾਂ ਵੀ ਪਾਰਟੀ ਜੋ ਵੀ ਫੈਸਲਾ ਕਰਦੀ ਉਹਨੂੰ ਅਸੀਂ ਪ੍ਰਵਾਨ ਕਰਦੇ। ਜਦੋਂ ਇਸ ਤਰ੍ਹਾਂ ਦਾ ਕੋਈ ਇਲਜ਼ਾਮ ਹੀ ਨਹੀਂਗਾ, ਹਲਕੇ ਦੇ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ, ਹਲਕੇ ਦੇ ਵੋਟਰ ਚਾਹੁੰਦਾ, 5 ਸਾਲ ਲੋਕਾਂ ਲਈ ਇਹਨਾਂ ਨੇ ਵਿਚਰੇ ਨੇ, ਪਾਰਟੀ ਦੇ ਲਈ ਕੰਮ ਕੀਤਾ, ਤੇ ਫਿਰ ਵੀ ਇਹ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਕੇ ਜੇ ਟਿਕਟ ਬਦਲੀ ਹੈ ਤਾਂ ਕਾਰਨ ਤਾਂ ਹੋਣਾ ਚਾਹੀਦਾ।
ਕਾਰਨ ਜੀ ਇੱਕ ਇਹ ਆ, ਸਾਡੇ ਐਮਐਲਏ ਨੇ 5 ਸਾਲ ਸਾਡੇ ਨਾਲ ਕੰਮ ਕੀਤਾ, ਸਾਡਾ ਕੀਤਾ। 5 ਸਾਲ ਬਹੁਤ ਜ਼ਿਆਦਾ ਟਾਈਮ ਹੁੰਦਾ ਜੀ। ਕਲੇਰ ਸਾਹਿਬ ਨੂੰ ਅਸੀਂ ਜਾਣਦੇ ਵੀ ਨਹੀਂ ਤੇ ਉਹ ਇੱਕ ਹੁਣ ਆਏ ਵੀ ਨਹੀਂ। ਇੱਥੋਂ ਤੱਕ ਕਿ ਰਾਤੀ ਅਸੀਂ ਉਹਨਾਂ ਨੂੰ ਵਧਾਈ ਦੇਣ ਦਾ ਫੋਨ ਵੀ ਕੀਤਾ, ਤੁਸੀਂ ਨੋਟ ਕਰ ਸਕਦੇ, ਤੇ ਉਹਨਾਂ ਨੇ ਫੋਨ ਹੁਣੇ ਨਹੀਂ ਅਟੈਂਡ ਕੀਤਾ। ਨਾਲੇ ਮੈਂ ਪਿੰਡ ਦੀ ਸਰਪੰਚ, ਅਸੀਂ ਤਾਂ ਵੋਟਾਂ ਪਵਾਉਣੀਆਂ ਸੀ ਤੇ ਅਸੀਂ ਉਸ ਬੰਦੇ ਤੋਂ ਕੀ ਆਸ ਰੱਖ ਸਕਦੇ? ਸਾਨੂੰ ਮਨਜ਼ੂਰ ਨਹੀਂ ਜੀ ਬਾਹਰਲਾ ਬੰਦਾ।